ਜੇ ਮੇਰੇ ਮੈਂ ਕਾਲ ਕਰੀ ਇਹਨੂੰ, ਕੋਈ ਹੋਰੇ ਬੰਦੇ ਇੱਥੇ ਅਨਨੋਨ ਬੰਦਾ ਬੋਲਿਆ। ਮੈਨੂੰ ਦੋ ਵਾਰੀ ਗੱਲ ਹੋਈ, ਮੈਂ ਫੋਨ ਕਰਤਾ ਵੀ ਕੋਈ ਹੋਰ ਬੰਦਾ।
ਮੋਹਾਲੀ ਅਧੀਨ ਪੈਂਦੇ ਐਰੋ ਸਿਟੀ ਦੇ ਵਿੱਚ 21 ਸਾਲਾ ਇੱਕ ਨੌਜਵਾਨ ਕਰਨਵੀਰ ਸਿੰਘ, ਜੋ ਕਿ ਫੇਸ 10 ਦਾ ਰਹਿਣ ਵਾਲਾ ਹੈ, ਕੁਝ ਨੌਜਵਾਨਾਂ ਨੇ ਉਸ ਦੀ ਗਲਾ ਘੋਟ ਕੇ ਹੱਤਿਆ ਕਰ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਕਰਨਵੀਰ ਦਾ ਗਲਾ ਘੁੱਟਣ ਤੋਂ ਬਾਅਦ ਉਹ ਨੌਜਵਾਨ ਉਸ ਨੂੰ ਆਪਣੀ ਗੱਡੀ ਦੇ ਵਿੱਚ ਸੋਹਾਣਾ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਸ ਤੋਂ ਬਾਅਦ ਘਬਰਾ ਕੇ ਉਹ ਨੌਜਵਾਨ ਗੱਡੀ ਉੱਥੇ ਹੀ ਛੱਡ ਮੌਕੇ ਤੋਂ ਫਰਾਰ ਹੋ ਗਏ। ਉਧਰ ਪੁਲਿਸ ਵੱਲੋਂ ਇਸ ਕਤਲ ਦਾ ਕਾਰਨ ਇੱਕ ਲੜਕੀ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਗੱਲ ਦੀ ਹਾਲੇ ਪੁਸ਼ਟੀ ਨਹੀਂ ਹੋਈ ਹੈ। ਉਧਰ ਪੁਲਿਸ ਨੇ ਧਾਰਾ 302 ਦਾ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਕਾਤਲਾਂ ਦੀ ਭਾਲ ਲਈ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੀ ਨਾਮ ਹੈ?
ਹਰਿੰਦਰ ਸਿੰਘ ਭਾਜੀ।
ਹਾਂਜੀ ਭਾਜੀ, ਕੀ ਹੋਇਆ ਕੀ ਹੈ? ਆਪਾਂ ਅੱਜ ਸੋਹਾਣਾ ਹਸਪਤਾਲ ਪਹੁੰਚੇ ਹਾਂ, ਕੀ ਇਸ ਵਾਸਤੇ ਪਹੁੰਚੇ ਹਾਂ, ਕੀ ਮੈਟਰ ਹੈ ਜੀ?
ਭਾਜੀ, ਮੇਰਾ ਫਰੈਂਡ ਸੀ ਕਰਨਵੀਰ ਸਿੰਘ, ਸਿਟੀ ਜਿਹੜੇ ਰਹਿੰਦੇ ਆ।
ਠੀਕ ਹੈ ਜੀ।
ਇਹ ਮੈਂ ਇਹਨੂੰ ਫੋਨ ਕਰਿਆ ਸੀ ਸ਼ਾਮੀ, ਪਹਿਲੇ ਕਰਿਆ ਦੁਪਹਿਰੇ ਕੋਲ 12 ਕੁ ਵਜੇ, ਕਹਿੰਦਾ ਵੀ ਮੈਂ ਆਪਣੇ ਪਾਸਪੋਰਟ ਆਫਿਸ ਆਇਆ।
ਕਿੰਨੇ ਵਜੇ ਸਰ?
ਦੁਪਹਿਰੇ ਮੇਰੀ ਗੱਲ ਹੋਈ ਇਹਦੇ ਨਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੀ ਗੱਲ ਹੋਈ ਇਹਦੇ ਨਾਲ ਤਕਰੀਬਨ 7:45 46 ਮਿੰਟ।
ਠੀਕ ਹੈ ਜੀ।
ਉਸ ਤੋਂ ਜੇ ਮੇਰੇ ਮੈਂ ਕਾਲ ਕਰੀ ਇਹਨੂੰ, ਕੋਈ ਹੋਰੇ ਬੰਦੇ ਇੱਥੇ ਅਨਨੋਨ ਬੰਦਾ ਬੋਲਿਆ। ਮੈਨੂੰ ਦੋ ਵਾਰੀ ਗੱਲ ਹੋਈ, ਮੈਂ ਫੋਨ ਕਰਤਾ ਵੀ ਕੋਈ ਹੋਰ ਬੰਦਾ। ਉਸ ਤੋਂ ਬਾਅਦ ਹੁਣ ਤੋਂ ਬਾਅਦ ਮੈਂ ਤੀਸਰੀ ਵਾਰ ਜਦੋਂ ਨਾ ਮੇਰੀ ਗੱਲ ਹੋਈ, ਮੈਂ ਇਹਨੂੰ ਕਹਿੰਦੇ ਵੀ ਹਾਂ ਸੀ ਕਰਨਵੀਰ ਸਿੰਘ, ਤੁਸੀਂ ਕਰਨਵੀਰ ਸਿੰਘ ਦੇ ਕੀ ਲੱਗਦੇ? ਮੈਂ ਕਿਹਾ ਮੈਂ ਫਰੈਂਡ ਹਾਂ। ਕਹਿੰਦੇ ਵੀ ਕਰਨਵੀਰ ਸਿੰਘ ਤਾਂ ਹੋਸਪਿਟਲ ਸੋਹਾਣੇ ਐਮਰਜੈਂਸੀ 'ਚ ਐਡਮਿਟ ਹੈ, ਵੀ ਉਹ ਬੇਹੋਸ਼ ਹੋਇਆ ਹੋਇਆ।
ਠੀਕ ਹੈ
ਫਿਰ ਮੈਂ ਉਹਨਾਂ ਨੂੰ ਬੋਲਿਆ ਵੀ ਤੁਸੀਂ ਉਹਦੇ ਫਾਦਰ ਸਾਹਿਬ ਨੂੰ ਕਨੈਕਟ ਕਿਉਂ ਨਹੀਂ ਕਰਿਆ? ਉਹ ਕਹਿੰਦੇ ਵੀ ਅਸੀਂ ਤਾਂ ਕਰਦੇ, ਸਾਡੇ ਕੋਲ ਫੋਨ ਦਾ ਪਾਸਵਰਡ ਹੁੰਦਾ। ਠੀਕ ਹੈ ਜੀ। ਤਾਂ ਫਿਰ ਮੈਂ ਕਿਹਾ ਠੀਕ ਹੈ, ਮੈਂ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ, ਉਹ ਤੁਹਾਡੇ ਨਾਲ ਕਾਲ 'ਤੇ ਗੱਲ ਕਰਨਗੇ। ਠੀਕ ਹੈ। ਉਹ ਕਹਿੰਦੇ ਕੋਈ ਗੱਲ। ਫਿਰ ਮੈਂ ਉਹਦੇ ਫਾਦਰ ਸਾਹਿਬ ਨੂੰ ਗੱਲ ਕਰੀ ਤਾਂ ਉਹਨਾਂ ਨੇ ਇਹਨਾਂ ਨਾਲ ਕੰਟੈਕਟ ਕਰਿਆ, ਫੋਨ ਕਰਿਆ ਉਹਨਾਂ ਨੂੰ। ਉਹਦੇ ਫਾਦਰ ਸਾਹਿਬ ਦਾ ਮੈਨੂੰ 5-7 ਮਿੰਟ ਬਾਅਦ ਫਿਰ ਫੋਨ ਆਇਆ, ਕਹਿੰਦੇ ਵੀ ਤੂੰ ਜਲਦੀ ਹੋਸਪਿਟਲ 'ਚ ਆ ਜਾ, ਵੀ ਕਰਨ ਨੂੰ ਉਰੇ ਡੈਡ ਕਰਤਾ ਉਹਨਾਂ ਨੇ, ਮਤਲਬ ਡਾਕਟਰ ਸਾਹਿਬ ਨੇ ਕਿਹਾ ਵੀ ਡੈਡ ਘੋਸ਼ਿਤ ਕਰਤਾ, ਤੇ ਤੂੰ 10-15 ਮਿੰਟ 'ਚ ਪਹੁੰਚ ਜਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਅੰਦਰ, ਫਿਰ ਅਸੀਂ ਚੈੱਕ ਕਰਿਆ।
ਸਰ, ਕੀ ਲੱਗਦਾ ਤੁਹਾਨੂੰ ਵੀ ਇਹ ਕੀ ਡੈੱਡ ਬੋਡੀ ਕਿੱਦਾਂ, ਮਤਲਬ ਡੈਥ ਕਿੱਦਾਂ ਹੋਈ ਹੈ?
ਇਹ ਤਾਂ ਦਰਅਸਲ ਮਰਡਰ ਹੈ, ਮਰਡਰ ਹੈ।
ਮਰਡਰ ਹੈ ਸਰ, ਕਿੱਥੇ ਹੋਇਆ?
ਇਹਦੇ ਗਲੇ 'ਤੇ ਵੀ ਨਿਸ਼ਾਨ ਹੋਏ ਹੋਏ ਆ। ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਹ ਕਹਿੰਦੇ ਵੀ ਮਿੱਟੀ ਕੋਲ ਹੋਇਆ, ਕੋਈ ਮੁੰਡੇ ਸੀ ਆਪਸ 'ਚ ਕੋਈ ਗੱਲਬਾਤ ਹੋਈ ਹੈ। ਇਹਦੀ ਫੋਟੋ ਸੀ ਮੈਂ ਤੁਹਾਨੂੰ ਦਿਖਾ ਸਕਦਾ।
ਸਰ, ਪਲੀਜ਼ ਇੱਕ ਵਾਰ ਦਿਖਾਇਓ।
ਇਹ ਇਹਦੀ ਫੋਟੋ ਹੈ। ਇਹ ਦੇਖੋ, ਇਹਦੇ ਗਲੇ 'ਤੇ ਵੀ ਨਿਸ਼ਾਨ ਕਰੇ ਹੋਏ ਆ ਔਰ ਐਂਡ ਇਹਦੀ ਨੱਕ 'ਤੇ ਵੀ ਕੋਈ ਵਾਰ ਕਰਿਆ ਹੋਇਆ ਅਤੇ ਕੰਨ 'ਤੇ ਵੀ ਦੇਖੋ, ਇੱਕ ਹੋਰ ਵੀ ਹੈ।
ਸਰ, ਇਹ ਸਭ ਕੀ ਕੰਮ ਕਰਦੇ ਸਰ?
ਸਰ, ਇਹ ਮੁੰਡਾ ਹੁਣ ਗ੍ਰੈਜੂਏਸ਼ਨ ਕਰਕੇ ਫ੍ਰੀ ਹੋਇਆ ਸੀ।
ਅੱਛਾ ਜੀ।
ਵੈਸੇ ਪਾਰਟ ਟਾਈਮ ਕੋਈ ਨਾ ਕੋਈ ਆਪਣੇ ਜੋਬ ਕਰਦਾ ਸੀ। ਮੇਰੇ ਉੱਥੇ ਲਾਇਸੈਂਸ ਦਫ਼ਤਰ 'ਚ ਵੀ ਆਪਣਾ ਫਾਈਲਾਂ ਫੂਲਾਂ ਵਗੈਰਾ ਸਬਮਿਟ ਕਰ ਲਈ ਸੀ, ਜਿਸ ਤਰ੍ਹਾਂ ਆਪਣਾ ਬਾਹਰੋਂ ਏਜੰਟ ਵਗੈਰਾ ਕਰਦੇ ਆ।
ਠੀਕ ਹੈ ਸਰ।
ਹਾਂ, ਉਹ ਇੱਦਾਂ ਕੋਈ ਕੰਪਲੇਂਟ ਨਹੀਂ ਸੀ ਮੁੰਡੇ ਦੀ। ਹੁਣ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਕੀ ਹੈ।
ਸਰ, ਮਰਡਰ ਦਾ ਕੀ ਕਾਰਨ ਲੱਗ ਰਿਹਾ ਇਹਨਾਂ ਦੇ ਪਰਿਵਾਰ ਵਾਲੇ ਕੌਣ?
ਇਹ ਹੁਣ ਕੁਛ ਨਹੀਂ ਪਤਾ, ਇਨਵੈਸਟੀਗੇਸ਼ਨ ਪਤਾ ਹੁਣ ਬਾਅਦ ਚ ਲੱਗੇਗਾ। ਕੋਈ ਪ੍ਰਬਲ ਕੀ ਨਾਮ ਮੁੰਡੇ ਦਾ ਜਿਹੜਾ ਪ੍ਰਬਲ ਮੁੰਡਾ ਕੋਈ ਇੱਥੇ ਐਡਮਿਟ ਕਰਾ ਕੇ ਗਿਆ ਉਹਨੂੰ, ਕਹਿੰਦੇ ਉਸੀ ਨੇ ਮਰਡਰ ਕਰਿਆ, ਉਹ ਆਪੇ ਹੀ ਇੱਥੇ ਐਡਮਿਟ ਕਰਾ ਕੇ।
ਪਰਿਵਾਰ ਸਰ, ਇਹ ਵਿਆਹ ਹੋਏ ਸੀ ਕਿੱਦਾਂ ਇਹਨਾਂ ਦਾ? ਅੱਛਾ ਜੀ। ਮਤਲਬ ਉਹ ਕਹਿ ਕੇ ਗਿਆ ਮਰਡਰ ਕਰੇ?
ਇੱਥੇ ਉਹਦੇ ਸਿਗਨੇਚਰ ਹੋਏ ਹੋਏ ਆ, ਆਧਾਰ ਕਾਰਡ ਪੁਲਿਸ ਵਾਲਿਆਂ ਕੋਲ ਉਹਨਾਂ ਦਾ ਹੈਗਾ, ਉਹਨਾਂ ਸਾਨੂੰ ਦਿਖਾਇਆ ਵੀ ਹੈ।
ਅੱਛਾ ਜੀ। ਕਿੰਨੇ ਸਰ, ਕਿੰਨਾ ਕੁ ਸ਼ਾਰਪ ਵੈਪਨ ਲੱਗੇ ਤੁਹਾਨੂੰ ਲੱਗਦਾ ਕਿ ਗਰਦਨ 'ਤੇ ਜਾਂ ਕਿਤੇ ਵੀ?
ਬਹੁਤ ਇੱਥੇ ਵੀ ਸਮਝ ਲਓ ਵੀ ਅਸੀਂ ਬਹੁਤ ਕੁੱਤੀ ਮਾਰਿਆ ਹੋਇਆ ਸੱਟ।
ਇਹ ਸਰ ਰਹਿਣ ਵਾਲੇ ਮੂਲ ਰੂਪ ਤੋਂ ਕਿੱਥੋਂ ਦੇ ਨੇ ਜਾਂ ਮੋਹਾਲੀ 'ਚ ਕਿੱਥੇ ਰਹਿ ਰਹੇ ਜੀ?
ਇਹ ਪਿੱਛੋਂ ਦਾ ਬਾਈ ਸ਼ਾਇਦ ਇਹ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਨਕੋਦਰ ਕੋਲ ਤੋਂ ਰਹਿਣ ਦਾ, ਵੈਸੇ ਰਹਿੰਦੇ 68 ਹੈ।
68। ਸਰ, ਵਿਆਹੇ ਹੋਏ ਨੇ?
ਜਦੋਂ ਤੱਕ ਮੈਨੂੰ ਤਾਂ ਪਤਾ 68 ਰਹਿੰਦੇ ਆ ਇਹ।
ਵਿਆਹੇ ਹੋਏ ਨੇ?
ਨਹੀਂ, ਇਹਦੇ 24 ਸਾਲ ਦੀ ਉਮਰ ਹੈ।
ਅੱਛਾ, ਸੋ ਵੀ ਕਿ ਫੈਮਿਲੀ 'ਚ ਕੌਣ ਕੌਣ ਹੈ ਸਰ?
ਹਾਂਜੀ, ਫੈਮਿਲੀ 'ਚ ਸਿਸਟਰ ਹੈ, ਮਦਰ ਹੈ, ਫਾਦਰ ਹੈ।
ਠੀਕ।
ਡਾਕਟਰ ਸਾਹਿਬ, ਇੱਕ ਨੌਜਵਾਨ ਦੇ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਕਾਰਨ ਕੀ ਹੈ?
ਬੇਸਿਕਲੀ ਇੱਕ ਬੱਚਾ ਸੀ 24 ਸਾਲ ਦਾ ਕਰਨਵੀਰ, ਜਿਹਦੇ ਕੱਲ੍ਹ ਗਲਾ ਘੁੱਟਣ ਨਾਲ ਕਤਲ ਹੋਇਆ। ਪ੍ਰਬਲ ਟਾਈਟਸ ਨੇ ਇਹਦੇ ਵਿੱਚ ਕੀ ਕਹਿੰਦੇ ਉਹਨਾਂ ਨਾਲ ਸਕਫਲ ਦੇ ਵਿੱਚ ਇਹਦੇ 'ਚ ਉਹਦਾ ਕਤਲ ਕੀਤਾ ਹੈ।
ਕਾਰਨ ਕੀ, ਨਿੱਜੀ ਕਾਰਨ ਹੈ ਕੀ ਹੈ?
ਇਹ ਇੱਕ ਜਿਹੜਾ ਹੋਇਆ, ਇਹ ਕਿਸੇ ਲੜਕੀ ਦੇ ਪਿੱਛੇ ਹੋਇਆ, ਜਿੱਦਾਂ ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ 'ਚ ਦੱਸਦੇ ਹਾਂ।
ਬੇਸਿਕਲੀ ਕਰਦਾ ਕੀ ਸੀ?
ਇਹ ਆਪਣਾ ਅਜੇ ਹੁਣੇ ਹੀ ਉਹਨੇ ਪੜ੍ਹਾਈ ਕਰਕੇ ਅਤੇ ਆਪਣਾ ਨਿੱਜੀ ਕੰਮ ਵੇਖ ਰਿਹਾ ਸੀ।
ਸਰ, ਇਹ ਲੜਕੀ ਦੇ ਫੈਮਿਲੀ ਮੈਂਬਰਸ ਵੱਲੋਂ ਫਾਦਰ ਨੂੰ ਇਲਜ਼ਾਮ ਦਿੱਤਾ ਗਿਆ ਜਾਂ ਕਿ ਲੜਕੀ ਦੇ ਹੋਰ?
ਨਹੀਂ, ਇੱਕ ਉਹ ਮੁੰਡਾ ਜਿਹੜਾ ਪ੍ਰਬਲ ਟਾਈਟਸ ਹੈ, ਉਹ ਵੀ ਉਹਨੂੰ ਹੀ ਚਾਹੁੰਦਾ ਸੀਗਾ, ਜਿਹਦੇ ਕਰਕੇ ਇਹ ਕਤਲ ਹੋਣਾ।
ਲਵ ਟ੍ਰਾਇੰਗਲ ਦਾ।
ਹਾਂਜੀ,
ਇਹ ਸਰ ਮਿਲੀ ਪਲਾਨਿੰਗ ਦੇ ਨਾਲ ਕਤਲ ਕੀਤਾ ਜਾਂ ਅਚਾਨਕ ਹੋ ਗਿਆ? ਉਹਦੇ ਵਿੱਚੋਂ ਕੌਣ
ਇਹਦੀ ਜਿਹੜੀ ਡਿਟੇਲਿੰਗ ਹੈ, ਅਸੀਂ ਹੁਣ ਇਹ ਪੋਸਟਮਾਰਟਮ ਚੱਲ ਰਿਹਾ। ਇਹ ਰਾਤ ਹੀ ਅਸੀਂ FIR early morning ਦੇ ਵਿੱਚ FIR ਦਿੱਤੀ ਹੈ 39 ਨੰਬਰ ਤੇ IT city ਦੀ, ਅਤੇ ਉਸ ਤੋਂ ਬਾਅਦ ਅਸੀਂ ਡਿਟੇਲਿੰਗ ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ 'ਤੇ ਦਿਆਂਗੇ ਜਦੋਂ ਬੰਦੇ ਦੀ ਅਰੈਸਟ।
ਸਰ, ਇੱਕ ਚੀਜ਼ ਦੇਖਣ 'ਚ ਮਿਲੀ ਸੀ, ਜਿਨ੍ਹਾਂ ਨੇ ਮਰਡਰ ਕੀਤਾ ਉਹੀ ਉਹਨਾਂ ਨੂੰ ਹਸਪਤਾਲ ਲੈ ਕੇ ਗਏ।
ਇਸ ਦਾ ਕੋਈ?
ਬਿਲਕੁਲ ਠੀਕ ਹੈ ਜੀ, ਇਹ ਉਹਦਾ ਪ੍ਰਬਲ ਟਾਈਟਸ ਨੇ ਹੀ ਇਹਨੂੰ ਸ਼੍ਰੀ ਹਰਕ੍ਰਿਸ਼ਨ ਹੌਸਪੀਟਲ ਦੇ ਵਿੱਚ ਦਾਖਲ ਕਰਾਇਆ। CCTV footage ਵੀ ਸਾਡੇ ਕੋਲ ਹੈਗੀ ਹੈ ਇਹਦੇ ਰਿਕਾਰਡ ਦੇ ਵਿੱਚ। ਉਹਦੇ ਵਿੱਚ ਕਲੀਅਰ ਉਹਨੂੰ ਲੈ ਕੇ ਵੀ ਛੱਡ ਕੇ ਵੀ ਉੱਥੇ ਆਉਂਦੇ ਆ, ਅਤੇ ਉੱਥੇ ਮੌਕੇ 'ਤੇ ਉਹਦੀ ਕਾਰ ਵੀ ਸਾਨੂੰ ਮਿਲੀ ਹੈ, ਜਿਹਦੇ ਵਿੱਚ ਉਹਦੀ ਅਸੀਂ FSL forensic science laboratory ਦੀ ਟੀਮ ਵੱਲੋਂ ਉਹਦੇ ਵਿੱਚ ਉਹਨੂੰ ਕਬਜ਼ੇ 'ਚ ਵੀ ਲਿਆ ਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਟੀਮ ਨੇ ਪੂਰੀ ਉਹਦੀ ਜਾਂਚ ਕਰਕੇ ਆਪਣੀ ਰਿਪੋਰਟ ਛੇਤੀ ਸਾਨੂੰ ਦੇਣਗੇ।
ਕੇਸ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ 302 120 ਬੀ IPC।
Arrest ਕਿਸੇ ਦੀ ਹੋਈ?
ਅਜੇ ਤੱਕ ਫਿਲਹਾਲ ਨਹੀਂ ਹੈ, ਪਰ ਛੇਤੀ ਹੀ ਦੋਸ਼ੀ।
ਸਰ, ਕਿੰਨੇ ਕੁ ਆਰੋਪੀ ਬਣਾਏ ਗਏ ਨੇ?
ਇਹਦੇ ਵਿੱਚ ਅਜੇ ਜਦੋਂ ਪ੍ਰੋਬੇਬਲ ਟਾਈਟਸ ਤੋਂ ਬਾਅਦ ਹੀ ਸਾਰੀ ਡਿਟੇਲਿੰਗ ਤੁਹਾਨੂੰ ਅਸੀਂ ਦੱਸ ਪਾਵਾਂਗੇ।